ਦੋਸਤੋ, ਬਹੁਤ ਸਮਾਂ ਪਹਿਲਾਂ ਦੀ ਗੱਲ ਆ ਜਦੋਂ ਸ਼ਹਿਰਾਂ ਦੀ ਚਮਕ ਦਮਕ ਇੰਨੀ ਨਹੀਂ ਸੀ ਹੁੰਦੀ ਤੇ ਪਿੰਡਾਂ ਦੀਆਂ ਗਲੀਆਂ ਮਿੱਟੀ ਦੀ ਸੋਂਦੀ ਖੁਸ਼ਬੂ ਨਾਲ ਭਰੀਆਂ ਹੁੰਦੀਆਂ ਸਨ। ਇੱਕ ਛੋਟੇ ਜਿਹੇ ਪਿੰਡ ਦੇ ਕੋਨੇ ਵਿੱਚ ਇੱਕ ਪੁਰਾਣੇ ਪਿੱਪਲ ਦੇ ਦਰਖਤ ਹੇਠ ਇੱਕ ਦਸ ਕੁ ਸਾਲ ਦਾ ਮੁੰਡਾ, ਮੈਲੇ ਕੁਚੈਲੇ ਕੱਪੜੇ ਤੇ ਸੁੱਕੇ ਬੁੱਲ ਉਸ ਦੀ ਹਾਲਤ ਦੀ ਗਵਾਹੀ ਦੇ ਰਹੇ ਸਨ। ਉਸ ਦਾ ਨਾਮ ਸੀ ਮੋਹਨ। ਮੋਹਨ ਦਾ ਜਨਮ ਇੱਕ ਗਰੀਬ ਪਰਿਵਾਰ ਵਿੱਚ ਹੋਇਆ ਸੀ। ਉਸ ਦੇ ਮਾਤਾ-ਪਿਤਾ ਮਜ਼ਦੂਰੀ ਕਰਦੇ ਸਨ ਤੇ ਮੁਸ਼ਕਲ ਨਾਲ ਦੋ ਵਕਤ ਦੀ ਰੋਟੀ ਜੋੜ ਸਕਦੇ ਸਨ। ਪਰ ਇੱਕ ਭਿਆਨਕ ਹਾਦਸੇ ਨੇ ਉਹਨਾਂ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦਿੱਤਾ। ਇੱਕ ਦਿਨ ਪਿੰਡ ਵਿੱਚ ਭਿਆਨਕ ਹੜ੍ਹ ਆਇਆ। ਪਾਣੀ ਦੇ ਤੇਜ਼ ਵਹਾਅ ਵਿੱਚ ਉਸ ਦਾ ਘਰ ਵਹਿ ਗਿਆ ਤੇ ਉਸ ਦੇ ਮਾਤਾ-ਪਿਤਾ ਵੀ ਉਸ ਹੜ੍ਹ ਵਿੱਚ ਕਿਧਰੇ ਗਵਾਚ ਗਏ। ਜਦੋਂ ਹੜ੍ਹ ਦਾ ਪਾਣੀ ਉਤਰਿਆ ਤਾਂ ਮੋਹਨ ਇਕੱਲਾ ਰਹਿ ਗਿਆ। ਨਾ ਘਰ, ਨਾ ਮਾਤਾ-ਪਿਤਾ, ਨਾ ਕੋਈ ਸਹਾਰਾ। ਮੋਹਨ ਲਈ ਜ਼ਿੰਦਗੀ ਇੱਕ ਸਖਤ ਇਮਤਿਹਾਨ ਬਣ ਗਈ। ਪਿੰਡ ਵਾਲਿਆਂ ਨੇ ਕੁਝ ਦਿਨ ਉਹਨੂੰ ਸਹਾਰਾ ਦਿੱਤਾ, ਪਰ ਹੌਲੀ-ਹੌਲੀ ਸਭ ਨੇ ਉਸ ਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰਤਾ। ਕੁਝ ਲੋਕਾਂ ਨੇ ਕਿਹਾ, ਅਨਾਥ ਬੱਚਿਆਂ ਦਾ ਕੋਈ ਭਵਿੱਖ ਨਹੀਂ ਹੁੰਦਾ। ਕੁਝ ਬੋਲੇ, ਇਹ ਭੀਖ ਮੰਗ ਕੇ ਹੀ ਜੀਵੇਗਾ। ਛੋਟੀ ਉਮਰ ਵਿੱਚ ਹੀ ਮੋਹਨ ਨੂੰ ਸਮਝ ਆ ਗਿਆ ਕਿ ਉਸ ਨੂੰ ਆਪਣੀ ਜ਼ਿੰਦਗੀ ਖੁਦ ਬਣਾਉਣੀ ਪਏਗੀ, ਪਰ ਕਿਵੇਂ? ਉਹ ਪਿੰਡ ਤੋਂ ਨੇੜੇ ਦੇ ਇੱਕ ਸ਼ਹਿਰ ਵੱਲ ਨਿਕਲ ਪਿਆ। ਉਸ ਨੂੰ ਉਮੀਦ ਸੀ ਕਿ ਉੱਥੇ ਉਹਨੂੰ ਕੋਈ ਕੰਮ ਮਿਲ ਜਾਵੇਗਾ, ਪਰ ਹਕੀਕਤ ਇਸ ਤੋਂ ਕਿਤੇ ਜ਼ਿਆਦਾ ਸਖਤ ਸੀ। ਸ਼ਹਿਰ ਦੀਆਂ ਸੜਕਾਂ ਤੇ ਮੋਹਨ ਨੂੰ ਹਰ ਪਾਸੇ ਸਿਰਫ ਭੀੜ ਹੀ ਭੀੜ ਨਜ਼ਰ ਆਉਂਦੀ। ਲੋਕ ਆਪਣੀ ਜ਼ਿੰਦਗੀ ਵਿੱਚ ਇੰਨੇ ਮਸਤ ਸਨ ਕਿ ਕਿਸੇ ਨੂੰ ਉਸ ਦੀ ਭੁੱਖ ਜਾਂ ਤਕਲੀਫ ਨਹੀਂ ਦਿਸਦੀਆਂ ਸਨ। ਕਈ ਕਈ ਦਿਨਾਂ ਤੱਕ ਉਹਨੂੰ ਇੱਧਰ ਉੱਧਰ ਭਟਕ ਕੇ ਭੀਖ ਮੰਗੀ, ਪਰ ਉਸ ਦਾ ਦਿਲ ਇਸ ਜ਼ਿੰਦਗੀ ਤੋਂ ਖੁਸ਼ ਨਹੀਂ ਸੀ। ਇੱਕ ਰਾਤ ਜਦੋਂ ਉਹ ਫੁੱਟਪਾਥ ਤੇ ਬੈਠਾ ਸੀ, ਇੱਕ ਅਧਖੜ ਉਮਰ ਦੇ ਆਦਮੀ ਨੇ ਉਹਨੂੰ ਵੇਖਿਆ। ਉਹ ਆਦਮੀ ਸਾਦੇ ਕੱਪੜਿਆਂ ਵਿੱਚ ਸੀ, ਪਰ ਉਸ ਦੀਆਂ ਅੱਖਾਂ ਵਿੱਚ ਗਹਿਰਾਈ ਸੀ। ਉਸ ਨੇ ਮੋਹਨ ਨੂੰ ਪੁੱਛਿਆ, ਪੁੱਤਰ, ਤੂੰ ਇਸ ਤਰ੍ਹਾਂ ਭੀਖ ਕਿਉਂ ਮੰਗ ਰਿਹਾ? ਮੋਹਨ ਨੇ ਜਵਾਬ ਦਿੱਤਾ, ਮੇਰੇ ਕੋਲ ਹੋਰ ਕੋਈ ਰਾਹ ਹੀ ਨਹੀਂ, ਮੈਂ ਕੀ ਕਰ ਸਕਦਾ ਹਾਂ? ਉਸ ਆਦਮੀ ਨੇ ਡੂੰਘਾ ਸਾਹ ਲਿਆ ਤੇ ਕਿਹਾ, ਕਦੇ ਸੁਣਿਆ ਕਿਸਮਤ ਉਸੇ ਦਾ ਸਾਥ ਦਿੰਦੀ ਜੋ ਮਿਹਨਤ ਕਰਦਾ। ਜੇ ਤੂੰ ਚਾਹੇ ਤਾਂ ਮੈਂ ਤੈਨੂੰ ਭੀਖ ਮੰਗਣ ਤੋਂ ਬਿਹਤਰ ਇੱਕ ਰਾਹ ਵਿਖਾ ਸਕਦਾ। ਮੋਹਨ ਉਸ ਆਦਮੀ ਦੀਆਂ ਗੱਲਾਂ ਸੁਣ ਕੇ ਥੋੜਾ ਹੈਰਾਨ ਹੋਇਆ, ਪਰ ਉਸ ਦੇ ਸ਼ਬਦਾਂ ਵਿੱਚ ਕੁਝ ਅਜਿਹਾ ਸੀ ਜੋ ਸਿੱਧਾ ਉਹਦੇ ਦਿਲ ਵਿੱਚ ਉਤਰ ਗਿਆ। ਉਹਨੇ ਹਿੰਮਤ ਕਰਕੇ ਪੁੱਛਿਆ, ਤੁਸੀਂ ਕੌਣ ਹੋ ਤੇ ਮੈਨੂੰ ਕੀ ਸਿਖਾ ਸਕਦੇ ਹੋ? ਉਹ ਆਦਮੀ ਮੁਸਕਰਾਇਆ ਤੇ ਬੋਲਿਆ, ਮੇਰਾ ਨਾਂ ਰਾਮ ਸ਼ਰਨ ਹੈ। ਮੈਂ ਨੇੜੇ ਦੀ ਦੁਕਾਨ ਤੇ ਕੰਮ ਕਰਦਾ। ਜੇ ਤੂੰ ਚਾਹੇ ਤਾਂ ਮੈਂ ਤੈਨੂੰ ਕੁਝ ਅਜਿਹਾ ਸਿਖਾ ਸਕਦਾ ਜਿਸ ਨਾਲ ਤੈਨੂੰ ਭੀਖ ਨਾ ਮੰਗਣੀ ਪਵੇ। ਮੋਹਨ ਨੂੰ ਸਮਝ ਨਹੀਂ ਆਇਆ ਇਹ ਆਦਮੀ ਉਸ ਦੀ ਮਦਦ ਕਿਉਂ ਕਰਨਾ ਚਾਹੁੰਦਾ, ਪਰ ਉਸ ਕੋਲ ਗਵਾਉਣ ਲਈ ਕੁਝ ਵੀ ਨਹੀਂ ਸੀ। ਉਹਨੇ ਸਿਰ ਹਿਲਾਇਆ ਤੇ ਕਿਹਾ, ਮੈਨੂੰ ਸਿਖਾਓ। ਰਾਮਸ਼ਰਨ ਉਸ ਨੂੰ ਨਾਲ ਲੈ ਕੇ ਇੱਕ ਛੋਟੀ ਜਿਹੀ ਦੁਕਾਨ ਤੇ ਗਿਆ, ਜਿੱਥੇ ਮਠਿਆਈਆਂ, ਨਮਕੀਨ ਤੇ ਕੁਝ ਰੋਜ਼ਮਰਰਾ ਦੀਆਂ ਚੀਜ਼ਾਂ ਵਿਕਦੀਆਂ ਸਨ। ਉਸਨੇ ਮੋਹਨ ਨੂੰ ਕਿਹਾ, ਜੇ ਤੂੰ ਇੱਥੇ ਕੁਝ ਕੰਮ ਕਰੇਗਾ ਤਾਂ ਤੈਨੂੰ ਮਿਹਨਤ ਦੀ ਕਮਾਈ ਮਿਲੇਗੀ, ਪਰ ਯਾਦ ਰੱਖੀਂ, ਮਿਹਨਤ ਦੇ ਵਿੱਚ ਸਬਰ ਤੇ ਇਮਾਨਦਾਰੀ ਜ਼ਰੂਰੀ ਆ। ਮੋਹਨ ਨੇ ਤੁਰੰਤ ਹਾਮੀ ਭਰ ਦਿੱਤੀ ਤੇ ਅਗਲੇ ਦਿਨ ਤੋਂ ਹੀ ਮੋਹਨ ਨੇ ਕੰਮ ਸ਼ੁਰੂ ਕਰ ਦਿੱਤਾ। ਸ਼ੁਰੂ ਵਿੱਚ ਉਹਨੂੰ ਝਾੜੂ ਲਾਉਣੀ ਪਈ, ਫਿਰ ਬਰਤਨ ਧੋਣੇ ਪਏ। ਕੰਮ ਨਵਾਂ ਸੀ, ਸਰੀਰ ਥੱਕਿਆ ਹੋਇਆ ਸੀ, ਪਰ ਉਸਦੇ ਦਿਲ ਵਿੱਚ ਇੱਕ ਨਵਾਂ ਜੋਸ਼ ਸੀ। ਜਦੋਂ ਦਿਨ ਖਤਮ ਹੋਇਆ ਤਾਂ ਦੁਕਾਨਦਾਰ ਨੇ ਮੋਹਨ ਨੂੰ ਪੰਜ ਰੁਪਈਏ ਤੇ ਇੱਕ ਗਰਮ ਰੋਟੀ ਦਿੱਤੀ। ਇਹ ਪਹਿਲੀ ਵਾਰ ਸੀ ਜਦੋਂ ਮੋਹਨ ਨੇ ਆਪਣੀ ਮਿਹਨਤ ਦੀ ਕਮਾਈ ਵੇਖੀ ਸੀ। ਉਸਨੇ ਉਹ ਰੋਟੀ ਹੱਥ ਵਿੱਚ ਲਈ, ਉਸ ਦੀ ਖੁਸ਼ਬੂ ਮਹਿਸੂਸ ਕੀਤੀ ਤੇ ਸੋਚਿਆ, ਇਹ ਭੀਖ ਵਿੱਚ ਮਿਲੇ ਸੁੱਕੇ ਟੁਕੜਿਆਂ ਤੋਂ ਕਿਤੇ ਵੱਖਰੀ ਆ। ਰਾਮਸ਼ਰਨ ਇਹ ਸਭ ਦੇਖ ਰਹੇ ਸੀ। ਉਹਨੇ ਵੇਖਿਆ ਕਿ ਮਿਹਨਤ ਦਾ ਸਵਾਦ ਵੀ ਵੱਖਰਾ ਹੀ ਹੁੰਦਾ, ਪਰ ਇਹ ਤਾਂ ਬਸ ਸ਼ੁਰੂਆਤ ਹੈ। ਅਸਲੀ ਕੰਮ ਉਦੋਂ ਸ਼ੁਰੂ ਹੋਵੇਗਾ ਜਦੋਂ ਤੂੰ ਆਪਣੇ ਪੈਰਾਂ ਤੇ ਖੜਾ ਹੋਣ ਦੀ ਥਾਂ ਲਵੇਂ। ਮੋਹਨ ਨੇ ਉਸ ਦਿਨ ਫੈਸਲਾ ਕਰ ਲਿਆ ਕਿ ਹੁਣ ਉਹ ਭੀਖ ਨਹੀਂ ਮੰਗੇਗਾ, ਸਗੋਂ ਮਿਹਨਤ ਕਰੇਗਾ। ਮੋਹਨ ਨੇ ਦੁਕਾਨ ਤੇ ਕੰਮ ਜਾਰੀ ਰੱਖਿਆ, ਪਰ ਜਲਦੀ ਹੀ ਉਹਨੂੰ ਅਹਿਸਾਸ ਹੋਇਆ ਕਿ ਸਿਰਫ ਝਾੜੂ ਲਾਉਣ ਤੇ ਬਰਤਨ ਧੋਣ ਨਾਲ ਉਸ ਦੀ ਜ਼ਿੰਦਗੀ ਨਹੀਂ ਬਦਲੇਗੀ। ਉਹ ਹੋਰ ਸਿੱਖਣਾ ਚਾਹੁੰਦਾ ਸੀ। ਐਸੀ ਸੋਚ ਨਾਲ ਉਸਨੇ ਰਾਮਸ਼ਰਨ ਨੂੰ ਪੁੱਛਿਆ ਕਿ ਮੈਂ ਕੁਝ ਹੋਰ ਸਿੱਖ ਸਕਦਾ ਹਾਂ? ਰਾਮਸ਼ਰਨ ਨੇ ਉਸ ਦੀਆਂ ਅੱਖਾਂ ਵਿੱਚ ਚਮਕ ਵੇਖੀ ਤੇ ਕਿਹਾ, ਜੇ ਸਿੱਖਣ ਦੀ ਚਾਹ ਹੈ ਤਾਂ ਤੈਨੂੰ ਨਵੇਂ ਕੰਮ ਤੋਂ ਡਰਨਾ ਨਹੀਂ ਚਾਹੀਦਾ। ਇਸ ਤੋਂ ਬਾਅਦ ਉਹਨੇ ਮੋਹਨ ਨੂੰ ਹਿਸਾਬ ਕਿਤਾਬ ਕਰਨਾ ਸਿਖਾਇਆ। ਹੌਲੀ-ਹੌਲੀ ਮੋਹਨ ਪੈਸੇ ਗਿਣਨ, ਗਾਹਕਾਂ ਨਾਲ ਗੱਲਬਾਤ ਕਰਨ ਤੇ ਦੁਕਾਨ ਦੇ ਛੋਟੇ-ਮੋਟੇ ਕੰਮ ਸਮਝਣ ਲੱਗ ਪਿਆ। ਹੁਣ ਉਹਨੂੰ ਮਹਿਸੂਸ ਹੋਇਆ ਵੀ ਕਿਸਮਤ ਬੈਠ ਕੇ ਇੰਤਜ਼ਾਰ ਕਰਨ ਨਾਲ ਨਹੀਂ ਬਦਲਦੀ। ਕਿਸਮਤ ਉਦੋਂ ਬਦਲਦੀ ਜਦੋਂ ਇਨਸਾਨ ਖੁਦ ਨੂੰ ਉਸ ਨੂੰ ਬਦਲਣ ਦੀ ਠਾਣ ਲੈਂਦਾ। ਮੋਹਨ ਹੁਣ ਸਿਰਫ ਝਾੜੂ ਲਾਉਣ ਵਾਲਾ ਮੁੰਡਾ ਨਹੀਂ ਸੀ, ਉਹ ਸਿੱਖਣ ਲਈ ਹਮੇਸ਼ਾ ਤਿਆਰ ਰਹਿੰਦਾ ਸੀ। ਦੁਕਾਨ ਤੇ ਗਾਹਕਾਂ ਨੂੰ ਵੇਖ ਕੇ ਉਹਨੇ ਸਮਝ ਲਿਆ ਵੀ ਕਿਹੜੀਆਂ ਚੀਜ਼ਾਂ ਜ਼ਿਆਦਾ ਵਿਕਦੀਆਂ ਹਨ, ਲੋਕ ਕੀ ਪਸੰਦ ਕਰਦੇ ਹਨ। ਤੇ ਕੀ ਇੱਕ ਦਿਨ ਜਦੋਂ ਮੈਂ ਦੁਕਾਨ ਦਾ ਮਾਲਕ ਕਿਤੇ ਬਾਹਰ ਗਿਆ ਹੋਇਆ ਸੀ, ਇੱਕ ਗਾਹਕ ਆਇਆ ਤੇ ਬੋਲਿਆ, ਭਾਜੀ ਮੈਨੂੰ ਇੱਕ ਕਿਲੋ ਬੇਸਨ ਦੇ ਦਿਓ। ਮੋਹਨ ਝਿਜਕਿਆ ਕਿਉਂਕਿ ਉਹਨੇ ਪਹਿਲਾਂ ਕਦੇ ਇਹ ਕੰਮ ਨਹੀਂ ਸੀ ਕੀਤਾ, ਪਰ ਉਹਨੇ ਹਿੰਮਤ ਜੁਟਾਈ, ਦੁਕਾਨ ਦੇ ਅੰਦਰ ਜਾ ਕੇ ਬੇਸਨ ਦਾ ਪੈਕਟ ਕੱਢਿਆ, ਵਜ਼ਨ ਕੀਤਾ ਤੇ ਗਾਹਕ ਨੂੰ ਦੇ ਦਿੱਤਾ। ਜਦੋਂ ਦੁਕਾਨਦਾਰ ਵਾਪਸ ਆਇਆ ਤਾਂ ਉਹਨੇ ਮੋਹਨ ਦੀ ਜ਼ਿੰਮੇਵਾਰੀ ਚੁੱਕਣ ਦੀ ਹਿੰਮਤ ਵੇਖੀ ਤੇ ਖੁਸ਼ ਹੋ ਗਿਆ। ਤੂੰ ਤਾਂ ਤੇਜ਼ੀ ਨਾਲ ਸਿੱਖ ਰਿਹਾ ਮੋਹਨ, ਜੇ ਐਸੀ ਤਰ੍ਹਾਂ ਮਿਹਨਤ ਕਰਦਾ ਰਹੇਗਾ ਤਾਂ ਬਹੁਤ ਅੱਗੇ ਜਾਏਗਾ। ਇਹ ਸੁਣ ਕੇ ਮੋਹਨ ਦੇ ਅੰਦਰ ਇੱਕ ਅਜੀਬ ਜਿਹੀ ਖੁਸ਼ੀ ਦੌੜ ਗਈ। ਪਹਿਲੀ ਵਾਰ ਉਹਨੂੰ ਮਹਿਸੂਸ ਹੋਇਆ ਕਿ ਉਹ ਸੱਚਮੁੱਚ ਕੁਝ ਕਰ ਸਕਦਾ। ਦਿਨ ਬੀਤਦੇ ਗਏ ਤੇ ਮੋਹਨ ਹੁਣ ਦੁਕਾਨ ਦੇ ਹਰ ਕੰਮ ਵਿੱਚ ਨਿਪੁੰਨ ਹੁੰਦਾ ਜਾ ਰਿਹਾ ਸੀ, ਪਰ ਸਫਲਤਾ ਦੇ ਰਾਹ ਵਿੱਚ ਹਮੇਸ਼ਾ ਮੁਸ਼ਕਲਾਂ ਵੀ ਆਉਂਦੀਆਂ ਨੇ। ਇੱਕ ਦਿਨ ਦੁਕਾਨ ਤੇ ਬਹੁਤ ਭੀੜ ਸੀ। ਮੋਹਨ ਨੇ ਜਲਦੀ-ਜਲਦੀ ਕੰਮ ਕਰਦਿਆਂ ਇੱਕ ਗਾਹਕ ਨੂੰ ਗਲਤ ਚੀਜ਼ ਫੜਾ ਦਿੱਤੀ। ਗਾਹਕ ਨਾਰਾਜ਼ ਹੋ ਗਿਆ ਤੇ ਉਸਨੇ ਦੁਕਾਨਦਾਰ ਨੂੰ ਸ਼ਿਕਾਇਤ ਕਰ ਦਿੱਤੀ। ਦੁਕਾਨਦਾਰ ਨੇ ਗੁੱਸੇ ਵਿੱਚ ਮੋਹਨ ਨੂੰ ਕਿਹਾ, ਜੇ ਦੁਕਾਨ ਸੰਭਾਲਣੀ ਨਹੀਂ ਆਉਂਦੀ ਤਾਂ ਇਹ ਕੰਮ ਨਾ ਕਰ। ਮੋਹਨ ਦਾ ਦਿਲ ਟੁੱਟ ਗਿਆ। ਉਸਨੇ ਸੋਚਿਆ ਕਿ ਮੈਂ ਸੱਚਮੁੱਚ ਇਸ ਲਾਇਕ ਨਹੀਂ ਆ ਕਿ ਕੁਝ ਵੱਡਾ ਕਰ ਸਕਾਂ। ਰਾਮਸ਼ਰਨ ਨੇ ਉਸ ਦੀ ਉਦਾਸੀ ਵੇਖੀ ਤੇ ਉਸ ਨੂੰ ਨੇੜੇ ਬੁਲਾਇਆ। ਉਹਨਾਂ ਨੇ ਕਿਹਾ, ਪੁੱਤਰ, ਨਾਕਾਮੀ ਦਾ ਮਤਲਬ ਇਹ ਨਹੀਂ ਹੈ ਕਿ ਤੂੰ ਹਾਰ ਗਿਆ ਏ। ਅਸਲ ਜਿੱਤ ਉਹੀ ਹੁੰਦੀ ਆ ਜੋ ਡਿੱਗਣ ਤੋਂ ਬਾਅਦ ਵੀ ਖੜਾ ਹੋਣ ਦੀ ਹਿੰਮਤ ਰੱਖਦਾ। ਇਹ ਸੁਣ ਕੇ ਮੋਹਨ ਦੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਆ ਗਈ। ਉਸਨੇ ਮਨ ਵਿੱਚ ਠਾਣ ਲਿਆ ਕਿ ਹੁਣ ਉਹ ਪਹਿਲਾਂ ਨਾਲੋਂ ਵੀ ਬਿਹਤਰ ਕੰਮ ਕਰੇਗਾ। ਹੁਣ ਮੋਹਨ ਨਾ ਸਿਰਫ ਗਾਹਕਾਂ ਨੂੰ ਸਮਾਨ ਦੇਣ ਲੱਗ ਪਿਆ, ਸਗੋਂ ਇਹ ਵੀ ਸਿੱਖਣ ਲੱਗਾ ਕਿ ਦੁਕਾਨ ਕਿਵੇਂ ਚਲਾਈ ਜਾਂਦੀ। ਉਹ ਦੁਕਾਨ ਦੇ ਮਾਲਕ ਤੋਂ ਹਰ ਦਿਨ ਨਵੀਆਂ ਗੱਲਾਂ ਪੁੱਛਦਾ ਤੇ ਸਿੱਖਦਾ। ਇੱਕ ਦਿਨ ਉਹਨੇ ਰਾਮਸ਼ਰਨ ਨੂੰ ਪੁੱਛਿਆ ਕਿ ਮੈਂ ਵੀ ਕਦੇ ਆਪਣੀ ਖੁਦ ਦੀ ਦੁਕਾਨ ਖੋਲ੍ਹ ਸਕਦਾ? ਰਾਮਸ਼ਰਨ ਮੁਸਕਰਾਏ ਤੇ ਬੋਲੇ, ਜੇ ਤੂੰ ਮਿਹਨਤ ਤੇ ਸਬਰ ਰੱਖੇਗਾ ਤਾਂ ਕੁਝ ਵੀ ਸੰਭਵ ਨਹੀਂ, ਪਰ ਤੈਨੂੰ ਆਪਣੇ ਤੇ ਭਰੋਸਾ ਕਰਨਾ ਪਵੇਗਾ ਤੇ ਥੋੜਾ ਸਬਰ ਰੱਖਣਾ ਪਵੇਗਾ। ਮੋਹਨ ਨੇ ਠਾਣ ਲਈ ਕਿ ਉਹ ਸਿਰਫ ਕਿਸੇ ਹੋਰ ਦੀ ਦੁਕਾਨ ਤੇ ਕੰਮ ਨਹੀਂ ਕਰੇਗਾ, ਸਗੋਂ ਆਪਣੀ ਖੁਦ ਦੀ ਦੁਕਾਨ ਵੀ ਖੋਲ੍ਹੇਗਾ। ਪਰ ਇਸ ਲਈ ਉਸ ਕੋਲ ਪੈਸੇ ਨਹੀਂ ਸਨ। ਹੁਣ ਅਗਲਾ ਸਵਾਲ ਸੀ, ਪੈਸੇ ਕਿਵੇਂ ਜੋੜੇ ਜਾਣ? ਮੋਹਨ ਦੇ ਮਨ ਵਿੱਚ ਇੱਕ ਨਵਾਂ ਸੁਪਨਾ ਜਨਮ ਲੈ ਚੁੱਕਾ ਸੀ, ਆਪਣੀ ਖੁਦ ਦੀ ਦੁਕਾਨ ਦਾ, ਆਪਣੀ ਖੁਦ ਦੀ ਦੁਕਾਨ ਖੋਲ੍ਹਣ ਦਾ ਸੁਪਨਾ। ਪਰ ਇਹ ਸੁਪਨਾ ਪੂਰਾ ਕਰਨਾ ਆਸਾਨ ਨਹੀਂ ਸੀ। ਉਸ ਕੋਲ ਨਾ ਤਾਂ ਪੈਸੇ ਸਨ ਤੇ ਨਾ ਹੀ ਕੋਈ ਜ਼ਮੀਨ, ਪਰ ਉਸਨੇ ਠਾਣ ਲਿਆ ਸੀ ਹੁਣ ਉਹ ਹਾਰ ਨਹੀਂ ਮੰਨੇਗਾ। ਦੁਕਾਨ ਦੇ ਮਾਲਕ ਤੋਂ ਰੋਜ਼ ਨਵੀਆਂ ਗੱਲਾਂ ਸਿੱਖਦਿਆਂ ਉਸ ਨੂੰ ਇਹ ਸਮਝ ਆ ਗਿਆ ਸੀ ਕਿ ਦੁਕਾਨ ਚਲਾਉਣ ਲਈ ਤਿੰਨ ਚੀਜ਼ਾਂ ਸਭ ਤੋਂ ਜ਼ਰੂਰੀ ਹੁੰਦੀਆਂ ਹਨ: ਧਨ, ਅਨੁਭਵ ਤੇ ਭਰੋਸਾ। ਧਨ ਤਾਂ ਉਹਦੇ ਕੋਲ ਨਹੀਂ ਸੀ, ਪਰ ਅਨੁਭਵ ਤੇ ਭਰੋਸਾ ਉਸਨੇ ਹੌਲੀ-ਹੌਲੀ ਹਾਸਲ ਕਰ ਲਿਆ ਸੀ। ਇੱਕ ਦਿਨ ਮੋਹਨ ਨੇ ਰਾਮਸ਼ਰਨ ਨੂੰ ਪੁੱਛਿਆ ਕਿ ਮੈਂ ਕੁਝ ਹੋਰ ਕੰਮ ਕਰਕੇ ਪੈਸੇ ਕਮਾ ਸਕਦਾ? ਰਾਮਸ਼ਰਨ ਉਸ ਦੀ ਲਗਨ ਵੇਖ ਕੇ ਮੁਸਕਰਾਏ ਤੇ ਬੋਲੇ, ਹਾਂ ਪੁੱਤਰ, ਦੁਨੀਆ ਵਿੱਚ ਮਿਹਨਤ ਕਰਨ ਵਾਲਿਆਂ ਲਈ ਰਾਹ ਕਦੇ ਬੰਦ ਨਹੀਂ ਹੁੰਦੀ। ਰਾਮਸ਼ਰਨ ਨੇ ਉਸ ਨੂੰ ਇੱਕ ਠੇਲੇ ਵਾਲੇ ਨਾਲ ਮਿਲਵਾਇਆ ਜੋ ਸ਼ਹਿਰ ਵਿੱਚ ਸਬਜ਼ੀ ਵੇਚਦਾ ਸੀ। ਮੋਹਨ ਨੇ ਫੈਸਲਾ ਲਿਆ ਕਿ ਹੁਣ ਉਹ ਦੁਕਾਨ ਦੇ ਕੰਮ ਦੇ ਨਾਲ-ਨਾਲ ਸਵੇਰੇ ਤੇ ਸ਼ਾਮ ਸਬਜ਼ੀ ਵੇਚ ਕੇ ਕੁਝ ਪੈਸੇ ਬਚਾਵੇਗਾ। ਹੁਣ ਮੋਹਨ ਦੀ ਰੋਜ਼ਾਨਾ ਜ਼ਿੰਦਗੀ ਹੋਰ ਵੀ ਸਖਤ ਹੋ ਗਈ ਸੀ। ਸਵੇਰੇ ਉਹ ਸਬਜ਼ੀ ਦੇ ਠੇਲੇ ਤੇ ਕੰਮ ਕਰਦਾ, ਫਿਰ ਦਿਨ ਵੇਲੇ ਉਹ ਦੁਕਾਨ ਤੇ, ਸ਼ਾਮ ਨੂੰ ਫਿਰ ਸਬਜ਼ੀ ਵੇਚਣ ਨਿਕਲ ਜਾਂਦਾ। ਗਰਮੀ ਹੋਵੇ ਜਾਂ ਮੀਂਹ, ਮੋਹਨ ਕਦੀ ਕੰਮ ਤੋਂ ਪਿੱਛੇ ਨਹੀਂ ਹਟਿਆ। ਕਈ ਵਾਰ ਉਹਦੇ ਪੈਰ ਦਰਦ ਨਾਲ ਥੱਕ ਜਾਂਦੇ, ਪਰ ਜਦੋਂ ਉਹ ਸੌਣ ਜਾਂਦਾ ਤਾਂ ਆਪਣੇ ਛੋਟੇ ਜਿਹੇ ਸਿੱਕਿਆਂ ਦੇ ਢੇਰ ਨੂੰ ਵੇਖ ਕੇ ਮੁਸਕਰਾਉਂਦਾ। ਇਹ ਉਹੀ ਪੈਸੇ ਸਨ ਜੋ ਉਸਨੇ ਆਪਣੀ ਮਿਹਨਤ ਨਾਲ ਕਮਾਏ ਸਨ। ਹੌਲੀ-ਹੌਲੀ ਉਸ ਕੋਲ ਪੈਸੇ ਇਕੱਠੇ ਹੋਣ ਲੱਗੇ। ਉਸਨੇ ਹਰ ਉਹ ਸਿੱਕੇ ਨੂੰ ਸੰਭਾਲ ਕੇ ਰੱਖਿਆ ਤੇ ਕਦੇ ਵੀ ਫਾਲਤੂ ਖਰਚ ਨਹੀਂ ਕੀਤਾ। ਹੁਣ ਉਹ ਇਹ ਸਮਝ ਚੁੱਕਾ ਸੀ ਕਿ ਪੈਸਾ ਕਮਾਉਣਾ ਆਸਾਨ ਨਹੀਂ, ਪਰ ਜੇ ਸਹੀ ਤਰੀਕੇ ਨਾਲ ਕਮਾਇਆ ਜਾਵੇ ਤਾਂ ਇਹੀ ਪੈਸਾ ਇਨਸਾਨ ਦੀ ਕਿਸਮਤ ਬਦਲ ਸਕਦਾ ਹੈ। ਕੁਝ ਸਾਲਾਂ ਦੀ ਮਿਹਨਤ ਤੋਂ ਬਾਅਦ ਮੋਹਨ ਕੋਲ ਇੰਨੇ ਪੈਸੇ ਹੋ ਗਏ ਕਿ ਉਹ ਇੱਕ ਛੋਟੀ ਜਿਹੀ ਠੇਲਾ ਖਰੀਦ ਸਕਦਾ ਸੀ। ਉਸਨੇ ਦੁਕਾਨ ਦੇ ਮਾਲਕ ਤੋਂ ਇਜਾਜ਼ਤ ਲਈ ਤੇ ਆਪਣਾ ਇੱਕ ਛੋਟਾ ਜਿਹਾ ਚਾਹ ਤੇ ਨਾਸ਼ਤੇ ਦਾ ਠੇਲਾ ਲਾਇਆ। ਪਹਿਲੇ ਦਿਨ ਜਦੋਂ ਉਸਨੇ ਆਪਣੀ ਪਹਿਲੀ ਚਾਹ ਵੇਚੀ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਇਹ ਕੋਈ ਸਧਾਰਨ ਚਾਹ ਨਹੀਂ ਸੀ, ਸਗੋਂ ਉਸਦੇ ਸੰਘਰਸ਼, ਸਬਰ ਤੇ ਮਿਹਨਤ ਦਾ ਫਲ ਸੀ।
ਲੋਕਾਂ ਨੂੰ ਉਸ ਦੀ ਬਣਾਈ ਚਾਹ ਪਸੰਦ ਆਈ ਤੇ ਹੌਲੀ-ਹੌਲੀ ਉਸ ਦੇ ਠੇਲੇ ਤੇ ਭੀੜ ਲੱਗਣ ਲੱਗੀ। ਹੁਣ ਉਹੀ ਮੋਹਨ ਜੋ ਕਦੇ ਸੜਕ ਕਿਨਾਰੇ ਭੀਖ ਮੰਗਦਾ ਸੀ, ਮਿਹਨਤ ਦੀ ਕਮਾਈ ਨਾਲ ਆਪਣੀ ਜ਼ਿੰਦਗੀ ਸੰਭਾਲ ਰਿਹਾ ਸੀ। ਮੋਹਨ ਦਾ ਚਾਹ ਦਾ ਠੇਲਾ ਚੱਲ ਪਿਆ। ਉਸਨੇ ਗਾਹਕਾਂ ਨੂੰ ਚੰਗੀ ਸੇਵਾ ਦੇਣ ਦਾ ਫੈਸਲਾ ਕੀਤਾ ਤੇ ਹਮੇਸ਼ਾ ਇਮਾਨਦਾਰੀ ਨਾਲ ਕੰਮ ਕੀਤਾ। ਹੌਲੀ-ਹੌਲੀ ਉਸ ਦੀ ਚਾਹ ਦੀ ਦੁਕਾਨ ਇੰਨੀ ਮਸ਼ਹੂਰ ਹੋ ਗਈ ਕਿ ਆਸ-ਪਾਸ ਦੇ ਲੋਕ ਉਸ ਨੂੰ ਪਛਾਣਨ ਲੱਗ ਪਏ। ਇੱਕ ਦਿਨ ਰਾਮ ਸ਼ਰਨ ਉਸ ਦੀ ਦੁਕਾਨ ਤੇ ਆਏ ਤੇ ਬੋਲੇ, ਵੇਖੋ ਪੁੱਤਰ, ਅੱਜ ਤੂੰ ਜਿੱਥੇ ਹੈ ਉੱਥੇ ਤੇਰੀ ਮਿਹਨਤ ਨੇ ਤੈਨੂੰ ਪਹੁੰਚਾਇਆ ਹੈ। ਇਹੀ ਕਿਸਮਤ ਹੁੰਦੀ ਏ, ਜੋ ਮਿਹਨਤ ਕਰਦਾ ਏ ਉਸ ਦੀ ਕਿਸਮਤ ਖੁਦ ਉਸ ਦੇ ਹੱਥ ਵਿੱਚ ਆ ਜਾਂਦੀ ਏ। ਮੋਹਨ ਮੁਸਕਰਾਇਆ ਤੇ ਉਹਨਾਂ ਦੇ ਪੈਰ ਛੂ ਕੇ ਬੋਲਿਆ, ਤੁਸੀਂ ਜੋ ਮੈਨੂੰ ਸਿਖਾਇਆ ਉਹੀ ਮੇਰੀ ਕਿਸਮਤ ਬਦਲਣ ਦੀ ਸਭ ਤੋਂ ਵੱਡੀ ਵਜ੍ਹਾ ਬਣੀ। ਮੋਹਨ ਹੁਣ ਸਿਰਫ ਆਪਣੇ ਤੱਕ ਸੀਮਤ ਨਹੀਂ ਰਿਹਾ, ਉਸਨੇ ਹੋਰ ਵੀ ਗਰੀਬ ਬੱਚਿਆਂ ਨੂੰ ਕੰਮ ਸਿਖਾਉਣਾ ਸ਼ੁਰੂ ਕਰ ਦਿੱਤਾ। ਉਸਨੇ ਉਹਨਾਂ ਬੱਚਿਆਂ ਨੂੰ ਦੱਸਿਆ ਕਿ ਜੇ ਉਹ ਮਿਹਨਤ ਕਰਨ ਤਾਂ ਕਦੇ ਭੁੱਖੇ ਨਹੀਂ ਰਹਿਣਗੇ। ਕੁਝ ਸਾਲਾਂ ਬਾਅਦ ਮੋਹਨ ਦੀ ਚਾਹ ਦੀ ਦੁਕਾਨ ਇੱਕ ਛੋਟੀ ਜਿਹੀ ਹੋਟਲ ਵਿੱਚ ਬਦਲ ਗਈ। ਹੁਣ ਉਸ ਕੋਲ ਆਪਣਾ ਮਕਾਨ ਸੀ, ਚੰਗੀ ਜ਼ਿੰਦਗੀ ਸੀ ਤੇ ਸਭ ਤੋਂ ਵੱਡੀ ਗੱਲ ਆਪਣੇ ਤੇ ਭਰੋਸਾ ਸੀ। ਇੱਕ ਦਿਨ ਜਦੋਂ ਉਹ ਆਪਣੇ ਹੋਟਲ ਦੇ ਸਾਹਮਣੇ ਬੈਠਾ ਸੀ ਤਾਂ ਉਸਨੇ ਉਹੀ ਪੁਰਾਣਾ ਫੁੱਟਪਾਥ ਵੇਖਿਆ ਜਿੱਥੇ ਉਹ ਕਦੇ ਭੀਖ ਮੰਗਦਾ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਇਹ ਤਕਲੀਫਾਂ ਦੇ ਨਹੀਂ ਸਗੋਂ ਸੰਤੋਸ਼ ਦੇ ਸਨ। ਹੁਣ ਉਹ ਇੱਕ ਜਿਉਂਦਾ ਜਾਗਦਾ ਉਦਾਹਰਣ ਬਣ ਚੁੱਕਾ ਸੀ ਕਿ ਕਿਸਮਤ ਉਹਨਾਂ ਦਾ ਹੀ ਸਾਥ ਦਿੰਦੀ ਜੋ ਮਿਹਨਤ ਕਰਦੇ ਹਨ। ਸੋ ਦੋਸਤੋ, ਕਿਸਮਤ ਸਿਰਫ ਇੰਤਜ਼ਾਰ ਕਰਨ ਨਾਲ ਨਹੀਂ ਬਦਲਦੀ, ਸਗੋਂ ਮਿਹਨਤ ਤੇ ਇਮਾਨਦਾਰੀ ਨਾਲ ਕੀਤੇ ਯਤਨਾਂ ਨਾਲ ਬਦਲਦੀ ਹੈ। ਮੋਹਨ ਵਾਂਗ ਜੇ ਅਸੀਂ ਆਪਣੇ ਤੇ ਭਰੋਸਾ ਰੱਖੀਏ, ਸਬਰ ਨਾਲ ਮਿਹਨਤ ਕਰੀਏ, ਕਦੇ ਹਾਰ ਨਾ ਮੰਨੀਏ ਤਾਂ ਜ਼ਿੰਦਗੀ ਸਾਨੂੰ ਸਫਲਤਾ ਦਾ ਸਵਾਦ ਜ਼ਰੂਰ ਚਖਾਵੇਗੀ। ਮੰਗ ਮੰਗਣ ਨਾਲੋਂ ਬਿਹਤਰ ਹੈ ਕਿ ਕੋਈ ਵੀ ਛੋਟਾ ਕੰਮ ਸ਼ੁਰੂ ਕੀਤਾ ਜਾਵੇ, ਕਿਉਂਕਿ ਅਸਲੀ ਸਫਲਤਾ ਉਹੀ ਹੁੰਦੀ ਹੈ ਜੋ ਆਪਣੇ ਦਮ ਤੇ ਹਾਸਲ ਕੀਤੀ ਜਾਵੇ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਤਰ੍ਹਾਂ ਦੀਆਂ ਹੋਰ ਪ੍ਰੇਰਨਾਦਾਇਕ ਕਹਾਣੀਆਂ ਸੁਣਨਾ ਚਾਹੁੰਦੇ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।